ਤਾਂ ਇਸ ਵਕਤ Karamjit Anmol ਦਾ ਰੋਡ ਸ਼ੋਅ ਚੱਲ ਰਿਹਾ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਵਕਤ ਸੰਧਵਾਂ ਵਿੱਚ ਦੀ ਲੰਘ ਰਹੇ ਹਾਂ। ਤਾਂ ਸਭ ਤੋਂ ਪਹਿਲੇ Gippy Grewal ਜੀ ਜਿਹੜੇ ਨੇ ਉਹ ਪਹੁੰਚੇ ਹੋਏ ਨੇ ਇੱਥੇ। ਗਿੱਪੀ ਸਾਹਿਬ ਜੀ, ਕਿਸ ਤਰੀਕੇ ਦਾ ਰਿਸਪੌਂਸ ਲੱਗ ਰਿਹਾ ਹੈ?
ਬਈ ਦੇਖੋ, ਰਿਸਪੌਂਸ ਤਾਂ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਵਾ। ਜਦੋਂ ਦੇ ਆਏ ਆ ਹੱਥ ਥੱਕ ਗਏ ਸਾਡੇ ਤਾਂ, ਐਂ ਲੋਕੀ ਕੂਕਾਂ ਮਾਰ ਰਹੇ ਆ ਜਿੰਦਾਬਾਦ ਜਿੰਦਾਬਾਦ ਕਹਿ ਕੇ। ਸੋ ਭਰਾ ਲਈ ਆਏ ਆ ਤੇ ਸਾਡਾ ਵੱਡਾ ਭਰਾ ਹੈ, ਬਹੁਤ ਸਤਿਕਾਰਯੋਗ ਹੈ ਸਾਡੀ industry ਦਾ, ਸਾਡੇ ਸਾਰਿਆਂ ਦਾ। ਸੋ ਇੰਨਾ ਪਿਆਰ ਇਹਨੇ, ਇੰਨਾ ਸਤਿਕਾਰ ਖੱਟਿਆ ਸਾਡੀ industry 'ਚੋਂ। ਅਸੀਂ ਚਾਹੁੰਦੇ ਆ ਕਿ ਅੱਜ ਇੱਥੇ ਪਹੁੰਚਿਆ ਵਾ, ਇੱਥੇ ਦੇ ਲੋਕ ਇਹਨੂੰ ਪਿਆਰ ਦੇਣ, ਇਹ ਸੇਵਾ ਕਰ ਸਕੇ। ਪਹਿਲਾਂ punjabi industry 'ਚ ਰਹਿ ਕੇ ਮਾਂ ਬੋਲੀ ਦੀ ਬਹੁਤ ਸੇਵਾ ਕੀਤੀ ਆ। ਸੋ ਉੱਦਾਂ ਹੀ ਹੁਣ ਇੱਥੇ ਆ ਕੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਭਰਾ ਪੂਰੇ punjab ਦੀ ਸੇਵਾ ਕਰੇ ਜੀ।
ਅਹ ਤੁਸੀਂ ਸੋਚਿਆ ਕੁਝ ਪੋਲਿਟਿਕਸ ਬਾਰੇ?
ਨਹੀਂ, ਬਿਲਕੁਲ ਨਹੀਂ ਜੀ। ਸੋਚਣ ਦੀ ਕੀ ਆ, ਸਾਡੇ ਇੰਨੇ ਵਧੀਆ ਭਰਾ ਬਲਕਾਰ ਬਾਈ ਖੜੇ ਨੇ ਉਰੇ ਤੇ ਇਹਨਾਂ ਦੇ ਨਾਲ ਹੀ ਆ ਅਸੀਂ। ਸੋ ਸਾਰੇ ਇਹ ਕਰ ਰਹੇ ਨੇ, ਕਰਮਜੀਤ ਜੀ ਆ ਖੜਿਆ, ਦੇਖੋ ਰਸ਼ ਦੇਖੋ, ਕਿਆ ਬਾਤ ਹੈ
ਤਾਂ ਤਸਵੀਰਾਂ ਵੇਖ ਸਕਦੇ ਹੋ, ਜ਼ੋਰਦਾਰ ਤਰੀਕੇ ਨਾਲ ਸਵਾਗਤ ਇੱਥੇ ਹੁੰਦਾ ਹੋਇਆ ਅਤੇ ਅ, ਵੇਖ ਸਕਦੇ ਹੋ ਲੋਕਾਂ ਦਾ ਭਰਵਾਂ ਹੁੰਗਾਰਾ ਜਿਹੜਾ ਇੱਥੇ ਮਿਲ ਰਿਹਾ। ਕਾਫੀ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਇਸ ਵਕਤ ਇੱਥੇ ਅਭਿਵਾਦਨ ਕਰ ਰਹੇ ਨੇ।
ਜੀ। ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ। ਆਪਾਂ ਦੇਖ ਲਈਏ ਪਹਿਲਾਂ, ਅਸੀਂ ਬਣਾ ਲਈਏ
ਤਾਂ ਬਿਲਕੁਲ ਤਸਵੀਰ ਵੇਖ ਸਕਦੇ ਹੋ ਤੁਸੀਂ, ਤਸਵੀਰ ਵੇਖ ਸਕਦੇ ਹੋ। ਅ, ਬਿਨੂ ਜੀ, ਬਿਨੂ ਜੀ ਕਿਵੇਂ ਲੱਗਿਆ ਇਸ
ਬਾਈ ਬਹੁਤ ਵਧੀਆ। ਇਹ ਤਾਂ ਵਾਹਵਾ ਟਾਈਮ ਤੋਂ ਲੱਗਿਆ ਹੈ। ਪਹਿਲਾਂ ਗਿੱਦੜਬਾਹੇ, ਬਾਘਾ ਪੁਰਾਣਾ, ਮੋਗਾ, ਫਰੀਦਕੋਟ, ਜਿੱਥੇ ਇੱਥੇ ਜਾ ਕੇ ਆਇਆ, ਇੰਨਾ ਵਧੀਆ ਰਿਸਪੌਂਸ ਹੈ ਨਾ ਭਰਾ ਦਾ। ਵਾਹਿਗੁਰੂ ਕਿਰਪਾ ਕਰਨ ਉਹ ਸਾਰਾ ਕਨਵਰਜ਼ਨ ਹੋ ਜਾਏ ਵੋਟਾਂ ਦੇ ਵਿੱਚ ਨਾ, ਤੇ ਮੈਨੂੰ ਲੱਗਦਾ punjab ਦੀ ਪਹਿਲੀ ਸੀਟ ਉਹ ਜਿਹੜੀ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤੂਗਾ ਉਹ Karamjit Anmol ਵੀਰ।
ਲੱਗਦਾ ਪੂਰੀ industry ਨਾਲ ਖੜ ਗਈ ਹੈ ਬਾਈ ਦੇ ਆ ਕੇ।
ਹੰਡਰਡ ਪਰਸੈਂਟ ਬਈ, ਪ- ਪ- ਇੰਨਾ ਨਿੱਘਾ ਬੰਦਾ, ਇੰਨਾ ਪਿਆਰਾ ਇਨਸਾਨ ਹੈ ਔਰ industry ਦੇ ਵਿੱਚ ਸਾਫ਼ ਸ਼ਫੀ ਵਾਲਾ ਬੰਦਾ ਸਾਡਾ ਹੈ Karamjit Anmol, ਸਾਰੀ industry ਨਾਲ ਖੜੀ ਹੈ।
ਅ, ਬਲਕਾਰ ਜੀ, ਤੁਸੀਂ ਵੀ ਐਜ਼ ਏ ਕਲਾਕਾਰ ਜੇਕਰ ਗੱਲ ਕਰੀਏ ਆਪਾਂ ਤਾਂ ਕਿਵੇਂ ਦੇਖਦੇ ਹੋ, ਸ਼ਖਸੀਅਤ ਕਿਵੇਂ ਦੀ ਹੈ?
ਦੇਖੋ ਜੀ, Karamjit Anmol ਜੀ ਜਿਹੜੇ ਜਿੱਥੇ ਬਹੁਤ ਵੱਡੇ ਅਦਾਕਾਰ ਤੇ ਕਲਾਕਾਰ ਆ, ਉੱਥੇ ਇਨਸਾਨ ਬਹੁਤ ਵਧੀਆ। ਸਾਨੂੰ ਬਹੁਤ ਵਧੀਆ ਲੋਕ ਸਭਾ ਫਰੀਦਕੋਟ ਨੂੰ ਮਾਨ ਸਾਹਿਬ ਨੇ ਬਹੁਤ ਵਧੀਆ, ਸੀਐਮ ਸਾਹਿਬ ਨੇ ਬਹੁਤ ਵਧੀਆ ਕੈਂਡੀਡੇਟ ਦਿੱਤਾ ਤੇ ਰਿਕਾਰਡ ਤੋੜ ਜਿੱਤ ਪ੍ਰਾਪਤ ਕਰਾਂਗੇ ਜੀ, ਰਿਕਾਰਡ।
ਮੈਨੂੰ ਲੱਗਦਾ ਵੱਡੀ ਜਿੱਤ ਪ੍ਰਾਪਤ ਹੋਊਗੀ। ਅ, ਰੋਣੀ ਸਾਹਿਬ, ਕਿਵੇਂ ਦਾ ਲੱਗਿਆ ਫਿਰ ਇੱਥੇ ਘੁੰਮ ਰਹੇ ਹੋ ਅੱਜ, ਦੇਖ ਰਹੇ ਹੋ ਫਰੀਦਕੋਟ ਦਾ, ਕਿਵੇਂ ਲੱਗਿਆ ਲੋਕਾਂ ਦਾ ਰਿਸਪੌਂਸ?
ਮੇਰੇ ਸਾਨੂੰ ਤਾਂ ਬਹੁਤ ਚੰਗਾ ਲੱਗ ਰਿਹਾ। ਸਾਡਾ ਕਲਾਕਾਰ ਸਾਥੀ Karamjit Anmol ਇਸ ਕੰਸਟੀਚੁਐਂਸੀ ਤੋਂ ਵੋਟਾਂ 'ਤੇ ਖੜਾ ਹੋਇਆ, ਸੋ ਉਹਦੀ ਹੈਲਪ ਲਈ ਅਸੀਂ ਸਾਰੇ ਕਲਾਕਾਰ ਅਲੱਗ-ਅਲੱਗ ਦਿਨ ਪਹੁੰਚਦੇ ਹਾਂ ਇੱਥੇ। ਸੋ ਚੰਗਾ ਲੱਗ ਰਿਹਾ ਲੋਕਾਂ ਦਾ ਪਿਆਰ ਦੇਖ ਕੇ ਜੀ, ਵਧੀਆ ਗੱਲ ਲੱਗ ਰਿਹਾ।
ਜੀ। ਗਿੱਪੀ ਜੀ, ਇੱਕ ਪਬਲਿਕ ਨੂੰ ਅਪੀਲ ਜ਼ਰੂਰ ਕਰਦੇ ਜਾਂਦੇ ਜਾਂਦੇ, ਇੱਕ ਪਬਲਿਕ ਨੂੰ ਅਪੀਲ,
ਆ ਨਹੀਂ ਬੋਤਲ ਇੱਕ।
ਹੈ ਨਹੀਂ।
ਪਬਲਿਕ ਨੂੰ ਇੱਕ ਅਪੀਲ ਕੀ ਕਰੋਗੇ?
ਪਬਲਿਕ ਨੂੰ ਮੈਂ ਤਾਂ ਇਹੀ ਅਪੀਲ ਕਰੂੰਗਾ ਜੀ, ਤੁਹਾਨੂੰ ਆਪ ਨੂੰ ਪਤਾ ਹੈ ਕਿ ਕਿਹੜਾ ਕੈਂਡੀਡੇਟ ਕਿਸ ਤਰ੍ਹਾਂ ਦਾ ਹੈ ਔਰ ਸਾਡਾ ਭਰਾ ਡਿਜ਼ਰਵਿੰਗ ਕੈਂਡੀਡੇਟ ਹੈ। ਸੋ ਦਿਲੋਂ ਇਹ ਸੇਵਾ ਕਰੂਗਾ ਇਸ ਇਲਾਕੇ ਦੀ। ਸੋ ਮੈਂ ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਜਦੋਂ ਜਿਤਾਉਣਾ ਹੀ ਆ ਫਿਰ ਟਿਕਾ ਕੇ ਜਿਤਾਈਏ, ਫਿਰ ਇਹੋ ਜਿਹਾ ਫਰਕ ਪਾ ਕੇ ਜਿਤਾਈਏ ਵੀ ਇਤਿਹਾਸ ਬਣੇ। ਸੋ ਸਾਡੇ ਭਰਾ ਨੂੰ ਦੱਬ ਕੇ ਵੋਟਾਂ ਪਾਓ ਤੇ ਬਸ, thank you so much.
ਤਾਂ ਬਿਲਕੁਲ ਇਸ ਵਕਤ Gippy Grewal ਜੀ ਸਾਡੇ ਨਾਲ ਮੌਜੂਦ ਸੀਗੇ, ਅ, ਗੱਲਬਾਤ ਕੀਤੀ ਹੈ ਅਤੇ ਇੱਕ ਵਧੀਆ ਮਾਹੌਲ ਜਿਹੜਾ ਇੱਥੇ ਸਿਰਜਿਆ ਜਾ ਰਿਹਾ ਹੈ ਅਤੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਅਜਿਹੀ ਜਿੱਤ ਜਿਹੜੀ ਹੈਗੀ ਹੈ ਉਹ ਦਵਾਈਏ ਅਤੇ ਇੱਕ ਇਤਿਹਾਸ ਜਿਹੜਾ ਹੈਗਾ ਹੈ, ਉਹ ਬਣਾਇਆ ਜਾ ਸਕੇ। ਫਿਲਹਾਲ ਵੇਖਦੇ ਹਾਂ ਅੱਜ ਕਾਗਜ਼ ਭਰੇ ਜਾਣੇ ਨੇ, ਇਸ ਤੋਂ ਬਾਅਦ ਦਾ ਮਾਹੌਲ ਜਿਹੜਾ ਹੈਗਾ ਕੋਈ ਬਦਲਾਅ ਹੋਣਾ ਹੈ, ਮਾਹੌਲ ਗਰਮ ਹੋਣਾ ਹੈ, ਉਹ ਕਿਸ ਤਰੀਕੇ ਦਾ ਰਹਿਣ ਵਾਲਾ ਹੋਵੇਗਾ। ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।